ਤੁਹਾਡਾ ਬਥੇਰੇ ਰੌਲਾ ਪਿਆ ਰਿਹਾ ਰੋਜ਼ਾਨਾ। ਮੈਂ ਐਮਐਲਏ ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ
ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਦੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ।
ਇਹ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਣ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਤੁਹਾਡੀ ਕਾਂਸੀ ਏਜੰਸੀ ਜੋ ਕਿਸਾਨ ਗ੍ਰਿਫਤਾਰ ਹੋਏ,
ਕਿਉਂ ਨਹੀਂ ਗਿਆ? ਇੱਕ ਸਾਲ ਇੱਕ
ਸੁਣ ਲਓ,
ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਬੰਦੇ ਨੇ ਜਿਹੜੇ ਚੱਕੇ ਗਏ ਨੇ,
ਸਾਲ ਨਵੀਂ ਗੱਡੀ ਨਵੀਂ ਗੱਡੀ ਖਤਮ ਕਰਤੀ ਦੀ ਕਿਸਾਨ ਚ ਦਿੱਲੀ ਵਾਸਤੇ।
ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰੇ ਉੱਥੇ।
ਕੋਈ ਬਾਹਰੋਂ ਨਹੀਂ ਚੱਕੇ ਗਏ ਉਹ। ਹਾਂ,
ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਵੀ ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਕਹਿੰਦਾ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤਰੋੜੇ ਤੋਂ ਮੈਂ ਬਲਕਾਰ ਪ੍ਰਧਾਨ ਹਾਂ।
ਨਹੀਂ, ਤੁਸੀਂ ਮੈਨੂੰ ਦੱਸੋ। ਨਹੀਂ ਨਹੀਂ, ਤੁਸੀਂ ਤੁਸੀਂ ਸਰ ਤੁਸੀਂ ਸਰ ਮੈਨੂੰ ਇਹ ਦੱਸੋ,
ਤੁਸੀਂ ਨਾ ਬੋਲੋ ਕਾਕਾ, ਦੇਖੋ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਹਾਂ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਮੈਨੂੰ ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀ ਭਰਪਾਈ ਕਰਾਉ ਜੀ, ਤੁਹਾਡੇ ਹਲਕੇ ਦੀ ਤੁਹਾਡੇ ਹਲਕੇ ਦੀ ਟਰਾਲੀ ਗੁੰਮ ਹੈ ਭੇੜ ਪਰੇ ਦੀ ਉਹ।
ਹਲਕੇ ਚ ਹਲਕੇ
ਹਾਂਜੀ, ਇੱਕ ਮਿੰਟ ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ
ਹਾਂਜੀ,
ਕਿ ਇਹ ਉਰੇ ਦੀ ਟਰਾਲੀ ਗੁੰਮ ਹੈ?
ਹਾਂ
ਇੱਕ ਆ ਆ ਤੋੜਿਆ,
ਹਾਂ।
ਗੱਡੀ ਭੰਨੀ ਹੈ ਪੂਰੀ ਦੀ ਪੂਰੀ
ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ
ਸ਼ੰਭੂ ਤੋਂ ਐਫ
ਸ਼ੰਭੂ ਤੋਂ।
ਉਹਦੀ ਕਰਕੇ ਕਾਰ, ਇੱਕ ਮਿੰਟ ਸਰ, ਐਫ ਆਈ ਆਰ ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂਗਾ।
I R ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਦਾ ਮੁੱਦਾ ਦਾ ਸਾਡਾ ਪੰਜਾਬ ਲੈਵਲ ਦਾ ਨਾ।
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ।
ਫਿਰ ਕਿਉਂ ਛੱਡ ਦਈਏ ਜੀ? ਹਾਂ,
ਮੈਂ ਐਮਐਲਏ ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ
ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਦੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ।
ਇਹ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਣ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਤੁਹਾਡੀ ਕਾਂਸੀ ਏਜੰਸੀ ਜੋ ਕਿਸਾਨ ਗ੍ਰਿਫਤਾਰ ਹੋਏ,
ਕਿਉਂ ਨਹੀਂ ਗਿਆ? ਇੱਕ ਸਾਲ ਇੱਕ
ਸੁਣ ਲਓ,
ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਬੰਦੇ ਨੇ ਜਿਹੜੇ ਚੱਕੇ ਗਏ ਨੇ,
ਸਾਲ ਨਵੀਂ ਗੱਡੀ ਨਵੀਂ ਗੱਡੀ ਖਤਮ ਕਰਤੀ ਦੀ ਕਿਸਾਨ ਚ ਦਿੱਲੀ ਵਾਸਤੇ।
ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰੇ ਉੱਥੇ।
ਕੋਈ ਬਾਹਰੋਂ ਨਹੀਂ ਚੱਕੇ ਗਏ ਉਹ। ਹਾਂ,
ਮੈਂ ਗੱਲ ਸੁਣ
ਐ ਨਾ ਮੈਨੂੰ ਦੱਸੋ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ ਐਮਐਲਏ ਬਣਾਤਾ।
ਲਾ ਦੋ, ਇਹ ਪਿੰਡ ਦੇ ਦੋ ਸਾਈਡ ਚਾਰ ਟਰਾਲੀਆਂ ਸ਼ੰਭੂ ਤੋਂ ਰਹੀਆਂ ਨੇ।
ਹਾਂ, ਇਹ ਨਹੀਂ ਹੈ, ਹਾਂ ਗੱਲ ਇਹ ਨਹੀਂ ਹੈ।
ਤੁਸੀਂ ਮੰਨੋ ਨਾ ਕਹਾ ਇੱਕ ਮਿੰਟ,
ਆਹੋ,
ਇੱਕ ਮਿੰਟ ਗੱਲ ਸੁਣ ਲਓ, ਮੈਂ ਤੁਹਾਨੂੰ ਵੋਟਾਂ ਪਾਈਆਂ ਨੇ ਤੁਹਾਡੇ ਹੁਣ ਵੀ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਤੇ, ਫਿਰ ਸਾਡਾ ਧਰਨਾ ਕੀ ਮਾੜਾ ਸੀ?
ਬਿਲਕੁਲ, ਮੈਂ ਕਦ ਕਹਿੰਦਾ ਹਾਂ
ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀਗਾ ਜੀ?
ਸਰ, ਮੈਨੂੰ ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਨਹੀਂ, ਇੱਕ ਮਿੰਟ, ਪੂਰਾ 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 ਸਵਾਲ ਤਾਂ ਸੁਣੋ ਨਾ।
ਹਾਂ,
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ ਤਾਂ ਹੀ ਤਾਂ ਹੀ ਸੀਐਮ ਹੈ, ਨਹੀਂ ਕਿਵੇਂ ਬਣ ਜਾਊਗਾ ਉਹ?
ਗਲਤ ਗੱਲ ਨਾ ਸਰ, ਮੈਂ ਨੁਮਾਇੰਦਗੀ ਕਰਦਾ। ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਉਹ ਮੈਂ ਕਰਵਾ ਸਕਦਾ ਜੀ।
ਅੱਜ ਤੱਕ ਦਾ ਜੀ ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ। ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆਪ ਜਿਹੜਾ ਕਰਾਉਣਾ ਉਹਦਾ ਮੈਂ ਕਰਵਾ ਕੇ।
ਜਾਣੀ ਜਾਣੀ ਕਿ ਉਹ ਪਰਚੇ ਜਿਹੜੇ ਉਹਨੇ ਜਿਹੜੇ ਉੱਥੇ ਸਾਡੇ ਕਿਸਾਨ ਨਾਲ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਅਸੀਂ ਬੀਬੀਐਮਬੀ ਤੇ ਕਿਵੇਂ ਜਾਂਦੇ ਸਾਡਾ ਸਵਾਲ ਤਾਂ ਇਹ, ਸਾਡੀ ਟਰਾਲੀ ਸਰਕਾਰ ਨੇ ਉਹ ਚੱਕ ਕੇ ਟਰਾਲੀ ਦੇ ਵਿੱਚ ਜੇਸੀਬੀ ਲੈ ਗਈ ਸਾਡਾ ਚੱਕ ਕੇ,
ਛੋਟੇ ਭਾਈ,
ਹਾਂ,
ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰੂੰਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ, ਕਰ ਕਰ ਜੋਧੇ ਜੰਮਣਗੇ।
ਲੋਕ ਕੋਲ ਨਹੀਂ ਸੰਭਣਗੇ।
ਕੀ ਹੋ ਗਿਆ ਜੀ? ਕਿਉਂ ਗਲਤ ਗੱਲ ਹੈ?
ਕਿਉਂ ਟਰਾਲੀਆਂ ਚੋਰੀ ਨਹੀਂ ਹੋਈਆਂ?
ਟਰਾਲੀਆਂ ਚੋਰੀ ਨਹੀਂ ਹੋਈਆਂ।
ਹਾਂ ਹਾਂ।
ਚੋਰੀਆਂ ਹੋਈਆਂ ਨੇ ਤਾਂ
ਉਹ ਉਰੇ ਖੜ ਜਾਓ ਸਾਈਡ ਤੇ, ਇੱਥੇ ਖੜ ਜਾਓ
ਜਿੰਨੇ ਪੜ੍ਹੇ ਲਿਖੇ ਟੀਚਰ ਸਰਕਾਰੀ ਸਕੂਲਾਂ ਦੇ
ਕੋਈ ਨਹੀਂ ਵੜਨਗੇ ਜੀ, ਅੰਦਰ ਨਹੀਂ ਵੜਦੇ ਯਾਰ।
ਉਹ ਨਹੀਂ ਹੁੰਦੇ।
ਮੈਂ ਵੀ ਪੰਜਾਬ ਦਾ ਆਗੂ ਆ, ਮੈਂ ਲੱਲੂ ਬੱਤੂ ਬੰਦ ਥੋੜਾ ਹੀ ਆ, ਮੈਂ ਖੜ ਜਾਓ, ਕੋਈ ਗੱਲ ਨਹੀਂ। ਪੰਜਾਬ ਦਾ ਆਗੂ ਆ ਮੈਂ।
ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਟੀਚਰ ਔਰ
ਰੌਲਾ ਤੁਸੀਂ ਆਪ ਪਾ ਰਹੇ ਹੋ ਹੁਣ, ਚੁੱਪ ਖੜੇ ਅਸੀਂ ਖੜਾਂਗੇ, ਤੂੰ ਕਹਾਂ ਕਰਦੇ।
ਜਿਹੜਾ ਲੰਬੇ ਸਮੇਂ ਤੋਂ
ਅਸੀਂ ਆਪਣੀ ਗੱਲ ਕਰਕੇ ਜਾਵਾਂਗੇ, ਜਿਵੇਂ ਸਾਡੇ ਵੀਰ, ਸਾਡੀਆਂ ਮਾਵਾਂ ਭੈਣਾਂ ਜੇਲ੍ਹਾਂ
ਉਹਨਾਂ ਦੀ ਤਿੰਨ ਤੋਂ ਚਾਰ ਗੁਣਾ ਤਨਖਾਹ ਜਿਹੜੀ ਵਧਾਈ ਗਈ ਹੈ ਔਰ ਵੀਹ ਹਜ਼ਾਰ ਦੇ ਕਰੀਬ ਟੀਚਰ ਨੇ ਜਿਹੜੇ ਉਹ ਪੱਕੇ ਕੀਤੇ ਗਏ ਨੇ, ਛਪੰਜਾ ਹਜ਼ਾਰ ਨੌਕਰੀ ਪੰਜਾਬ ਦੇ ਵਿੱਚ ਦਿੱਤੀ ਹੈ।
ਚੋਰੀ ਹੋਇਆਗਾ, ਸਾਡਾ ਬੇਵਕੂਫ ਹੋਇਆਗਾ।
ਆਪਣੇ ਦੇਸ਼ ਦੇ ਵਿੱਚ ਅਹਿਮਦਾਬਾਦ ਆਈ I am ਦੇ ਕੇ ਤਾਂ ਕਿ ਬੱਚਿਆਂ ਨੂੰ ਵਿਸ਼ੇ ਸੀ ਔਰ ਉਹ ਜਿਹੜੇ ਕੋਈ ਐਕਸੀਡੈਂਟ ਹੁੰਦੇ ਸੀ, ਉਹਨਾਂ ਨੂੰ ਚੱਕਣ ਤੋਂ ਵੀ ਕਤਰਾਉਂਦੇ ਸੀ, ਪਰ punjab sarkar ਨੇ ਐਸਐਸਐਫ ਬਣਾ ਕੇ ਪੱਚੀ।
ਗੋਲੀ ਤੋਂ ਵੱਡੀ ਚੀਜ਼ ਨਹੀਂ। ਸਾਡੇ ਸ਼ੁਭਕਰਨ ਤੇ ਗੋਲੀ ਮਾਰ ਲਈ, ਸਾਡੇ ਮਾਰ ਲਓਗੇ ਤਾਂ ਕੀ ਫਰਕ ਹੈ?
ਉਹ ਨਾ ਕਰੋ ਯਾਰ, ਏਦਾਂ ਚੰਗਾ ਲੱਗਦਾ ਆਪਾਂ ਬੋਲਦੇ?
ਨਹੀਂ, ਜਦ ਸ਼ੁਭਕਰਨ ਦੇ ਸਾਡੇ ਤੇ ਗੋਲੀ ਮਾਰ ਲਈ, ਚਾਲੀ ਬੰਦੇ ਸਾਡੇ ਅਸੀਂ ਬਾਰਡਰਾਂ ਤੇ ਸ਼ਹੀਦ ਕਰਾ ਲਏ,
ਉਹ ਨਹੀਂ ਬੋਲਦੇ ਹੁੰਦੇ ਏਦਾਂ, ਚੰਗਾ ਨੀ ਲੱਗਦਾ।
ਸਾਨੂੰ ਮਾਰ ਦੋਗੇ ਤਾਂ ਇਸ ਤੋਂ ਉੱਪਰ ਦੀ ਕੀ ਹੋਊਗਾ?
ਸਿੱਖ ਬੰਦਾ ਸਾਡਾ ਅੰਮ੍ਰਿਤਧਾਰੀ, ਉਹਦੇ ਬਾਲ ਕੇਸ ਪੱਟੇ ਗਏ।
ਮਾਫ ਕਰਦੇ ਆ, ਚੈਲੰਜ ਕਰਕੇ ਆ ਜੇ ਜਿੱਥੇ ਮਰਜ਼ੀ ਜੋੜਾ ਮਾਜਰਾ, ਚੈਲੰਜ ਕਰਕੇ ਵੀ ਹਾਂ ਮੈਂ ਪ੍ਰੋਗਰਾਮ ਕਰੂੰਗਾ, ਫਿਰ ਦੇਖਾਂਗੇ ਵੀ ਕਿੱਥੇ ਕਰਦਾ।